ਬਾਬਾ ਦੀਪ ਸਿੰਘ ਚੱਲੇ ਤਰਨ ਤਾਰਨ ਤੋਂ ਤੇ ਇੱਕ ਇਸਤਰੀ ਰੂਪ ਵਿੱਚ ਸ਼ਕਤੀ ਆ ਕੇ ਘੋੜੇ ਦੀਆਂ ਵਾਗਾਂ ਫੜ ਕੇ ਖਲੋ ਗਈ। ਕਹਿਣ ਲੱਗੀ, ਬਾਬਾ ਜੀ ਕਿੱਥੇ ਚੱਲੇ ਹੋ? ਬਾਬਾ ਜੀ ਕਹਿੰਦੇ ਹਰਿਮੰਦਰ ਸਾਹਿਬ। ਕਹਿੰਦੀ ਮੈਂ ਨਹੀਂ ਜਾਣ ਦੇਣਾ। ਬਾਬਾ ਜੀ ਕਹਿੰਦੇ ਤੂੰ ਕੌਣ ਹੈ? ਕਹਿੰਦੀ ਮੈਂ ਮੌਤ ਆ, ਭਾਵੀ ਹੋਣੀ। ਮੈਂ ਤੇ ਰਾਵਣ ਨਹੀਂ ਛੱਡਿਆ, ਕਾਲ ਪਾਵੇ ਨਾ ਬੰਨਿਆ ਸੀ ਉਹਨੇ। ਮੈਂ ਕੰਸ ਨਹੀਂ ਛੱਡਿਆ, ਮੈਂ ਹਰਨਾਕਸ਼ ਨਹੀਂ ਛੱਡਿਆ। ਬਾਬਾ ਜੀ ਕਹਿੰਦੇ ਤੂੰ ਹੋਣੀ ਐ ਤੇ ਆਪਣਾ ਜ਼ੋਰ ਲਾ ਲਵੀਂ, ਮੈਂ ਆਪਣੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਐ, ਉਹ ਮੇਰੀ ਅਰਦਾਸ ਪੂਰੀ ਕਰ ਦੇਣਗੇ। ਸਾਧ ਸੰਗਤ ਜੀ, ਮੌਤ ਨੇ ਆਪਣਾ ਕੰਮ ਕਰ ਦਿੱਤਾ ਸੀ, ਸੀਸ ਉਤਰ ਗਿਆ ਸੀ ਬਾਬਾ ਜੀ ਦਾ, ਪਰ ਕਾਲਾਨ ਕਾਲ ਪਰਮੇਸ਼ਰ ਨਾਲ ਸੀ, ਤਲੀ ਤੇ ਸੀਸ ਧਰ ਕੇ ਤੁਰ ਪਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।